ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਆ ਰਹੀ ਹੈ ਵੱਡੀ ਖਬਰ। ਜੇਕਰ ਗੱਲ ਕਰੀਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਨਾਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਰਾਘਵ ਚੱਢਾ, ਮਨੀਸ਼ ਸਿਸੋਦੀਆ ਤੇ ਸੰਦੀਪ ਪਾਠਕ ਵੱਲੋਂ ਵੀ ਜਿਹੜੇ ਹੜ੍ਹਾਂ ਦੇ ਵੱਡੀ ਮਾਰ ਪਈ ਹੋਈ ਹੈ ਪੰਜਾਬ ਨੂੰ, ਉਹਦਾ ਦੌਰਾ ਕੀਤਾ ਜਾ ਰਿਹਾ ਹੈ। ਪੰਜਾਬ ਦੇ ਲੋਕਾਂ ਦੇ ਜਿੱਥੇ ਹੜ੍ਹਾਂ ਦੀ ਮੁਸੀਬਤ 'ਚ ਘਿਰੇ ਹੋਏ ਨੇ, ਤਾਂ ਉੱਥੇ ਹੀ ਜਿਹੜੇ ਨੇ ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਹੈ। ਇੱਕ ਪਾਸੇ ਪੰਜਾਬ ਦੇ ਵਿੱਚ ਜਿਹੜੇ ਨੇ ਦਿੱਲੀ ਤੋਂ ਸਾਰੇ ਲੋਕ ਇੱਥੇ ਪਹੁੰਚਣ ਲੱਗ ਪਏ ਨੇ ਤੇ ਦੂਸਰੇ ਪਾਸੇ ਇੱਕ ਅਹਿਮ ਖਬਰ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਚਾਨਕ ਜਿਹੜੀ ਹੈ ਤਬੀਅਤ ਖਰਾਬ ਹੋ ਗਈ ਹੈ, ਉਹ ਬਿਮਾਰ ਹੋ ਗਏ ਨੇ ਤੇ ਉਹਨਾਂ ਦੇ ਘਰ ਵੱਲ ਨੂੰ ਜਿਹੜੀਆਂ ਨੇ ਟੀਮਾਂ, ਡਾਕਟਰ ਦੀਆਂ ਟੀਮਾਂ ਜਾ ਰਹੀਆਂ ਨੇ ਲਗਾਤਾਰ, ਜਿੱਥੇ ਕਈ ਸੋਸ਼ਲ ਮੀਡੀਆ ਤੇ ਕਈ ਪੱਤਰਕਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਸਭ ਜਿਹੜੇ ਨੇ ਬਹਾਨੇ ਬਣਾਏ ਜਾ ਰਹੇ ਨੇ ਕਿਉਂਕਿ ਪੰਜਾਬ ਦੇ ਵਿੱਚ ਕੰਟਰੋਲ ਨਹੀਂ ਹੋ ਰਿਹਾ। ਦੂਸਰੇ ਪਾਸੇ ਜਿਹੜੇ ਨੇ ਰਾਘਵ ਚੱਢਾ, ਮਨੀਸ਼ ਸਿਸੋਦੀਆ, ਸੰਦੀਪ ਪਾਠਕ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਉਹਨਾਂ ਵੱਲੋਂ ਵੀ ਜਿਹੜਾ ਹੈ ਠਹਿਰਿਆ ਨਹੀਂ ਜਾ ਰਿਹਾ ਭਗਵੰਤ ਮਾਨ ਦੀ ਕੋਠੀ 'ਚ, ਉਹ ਆਪੋ ਆਪਣੀਆਂ ਜਿਹੜੇ ਨੇ ਹੋਟਲਾਂ ਦੇ ਵਿੱਚ ਠਹਿਰੇ ਹੋਏ ਨੇ। ਜੇਕਰ ਗੱਲ ਕਰੀਏ, ਇੱਕ ਪਾਸੇ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਚਾਨਕ ਬੜੀ ਜ਼ਿਆਦਾ ਤਬੀਅਤ ਖਰਾਬ ਹੋ ਗਈ ਹੈ, ਜਿਹਦੇ ਚੱਲਦਿਆਂ ਜਿਹੜੇ ਨੇ ਡਾਕਟਰਾਂ ਦੀਆਂ ਟੀਮਾਂ ਉਹਨਾਂ ਦੇ ਘਰਾਂ ਤੱਕ ਪਹੁੰਚ ਰਹੀਆਂ ਨੇ। ਦੂਜੇ ਪਾਸੇ ਹੜ੍ਹਾਂ ਦੀ ਵੱਡੀ ਮਾਰ ਪਈ ਹੋਈ ਹੈ ਪੰਜਾਬ ਦੇ ਵਿੱਚ, ਜਿਹਦਾ ਦੌਰਾ ਲਿਆ ਜਾ ਰਿਹਾ ਹੈ। ਤੇ ਇਹ ਗੱਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕੱਲ੍ਹ ਤੱਕ ਲੋਕਾਂ ਦੇ ਨਾਲ ਜਿਹੜੇ ਨੇ ਮਿਲਾਪ ਕਰਦੇ ਦਿਖਾਈ ਦੇ ਰਹੇ ਸੀ, ਜਿਹੜੇ ਨੇ ਲੋਕਾਂ ਦੇ ਨਾਲ ਵਿਚਰੇ ਹੋਏ ਸੀ, ਬੜੇ ਬਣੇ ਹੋਏ ਸੀ ਕਿ ਮੈਂ ਜਿਹੜੇ ਹੈ ਆਮ ਲੋਕਾਂ ਦੇ ਦਰਦ ਨੂੰ ਪਹਿਚਾਣਦਾ ਹਾਂ, ਦਰਦ ਨੂੰ ਜਾਣਦਾ ਹਾਂ, ਲੇਕਿਨ ਦੂਸਰੇ ਪਾਸੇ ਅਚਾਨਕ ਬਿਮਾਰੀ ਦਾ ਜਿਹੜਾ ਹੈ ਉਹਨਾਂ ਦੀ ਰਿਪੋਰਟ ਸਾਹਮਣੇ ਆ ਰਹੀ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਹਲਚਲ ਮਚ ਗਈ ਹੈ। ਤੇ ਦੂਸਰੇ ਪਾਸੇ ਜਿਹੜੀ ਹੈ ਹਾਈ ਕਮਾਂਡ, ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਵੀ ਜਿਹੜਾ ਦੌਰਾ ਕੀਤਾ ਜਾ ਰਿਹਾ ਹੈ। ਜਿਹੜੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਸੂਤਰਾਂ ਤੋਂ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ kejriwal, ਉਹ ਜਿਹੜੇ ਨੇ ਉਹਨਾਂ ਦਾ ਪਤਾ ਲੈਣ ਵਾਸਤੇ ਉਹਨਾਂ ਦੇ ਘਰ ਪਹੁੰਚੇ ਹੋਏ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਤੇ ਦੂਸਰੇ ਪਾਸੇ ਜਿਹੜੀਆਂ ਨੇ ਟੀਮਾਂ ਡਾਕਟਰ ਦੀਆਂ ਲਗਾਤਾਰ ਬੁਲਾਈਆਂ ਜਾ ਰਹੀਆਂ ਨੇ। ਜਿੱਥੇ ਇੱਕ ਪਾਸੇ ਪੰਜਾਬ ਡੁੱਬਦਾ ਨਜ਼ਰ ਆ ਰਿਹਾ ਹੈ, ਦੂਸਰੇ ਪਾਸੇ ਹਜੇ ਤੱਕ ਕੋਈ ਮੁਆਵਜ਼ੇ ਦੇਣ ਦੀ ਗੱਲ ਸਾਹਮਣੇ ਨਹੀਂ ਆ ਰਹੀ। ਲੇਕਿਨ ਅਚਾਨਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਮਾਰੀ ਦਾ ਜਿਹੜਾ ਹੈ ਜਿਹੜੀ ਨਿਕਲ ਕੇ ਨਿਊਜ਼ ਸਾਹਮਣੇ ਆਈ ਹੈ, ਜਿੱਥੇ ਕਹਿ ਰਹੇ ਨੇ ਭਗਵੰਤ ਸਿੰਘ ਮਾਨ ਕਾਫੀ ਬਿਮਾਰ ਨੇ ਤੇ ਉਹਨਾਂ ਨੂੰ ਵੱਖੋ ਵੱਖਰੇ ਡਾਕਟਰਾਂ ਦੀਆਂ ਟੀਮਾਂ ਵੇਖਣ ਲਈ ਉਹਨਾਂ ਦੇ ਘਰ ਪਹੁੰਚ ਰਹੀਆਂ ਨੇ। ਜੇਕਰ ਗੱਲ ਕਰੀਏ, ਇੱਕ ਪਾਸੇ ਲੋਕ ਜਿਹੜੇ ਤਕਲੀਫ ਸਹਿ ਰਹੇ ਨੇ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ, ਸੰਸਥਾਵਾਂ ਕਹਿ ਲਈਏ ਜਾਂ ਫਿਰ ਕਹਿ ਲਈਏ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਲੰਗਰ ਭੁਗਤਾਏ ਜਾ ਰਹੇ ਨੇ, ਤੇ ਇਸ ਤੋਂ ਇਲਾਵਾ ਹੋਰ ਕੋਈ ਵੱਡੀ ਮਦਦ ਨਹੀਂ ਮਿਲ ਰਹੀ। ਹਾਲਾਂਕਿ ਪੰਜਾਬ ਸਰਕਾਰ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੀ ਹੈ ਕੇਂਦਰ ਸਰਕਾਰ ਅੱਗੇ ਰਿਕੁਐਸਟ ਕੀਤੀ ਗਈ ਹੈ ਕਿ ਜਿਹੜਾ ਸਾਡਾ 63, ਸੌਰੀ, 60 ਕਰੋੜ ਰੁਪਈਆ ਪਿਆ ਹੈ, ਉਹ ਸਾਨੂੰ ਦਿੱਤਾ ਜਾਵੇ ਕਿ ਅਸੀਂ ਹਰੇਕ ਇੱਕ ਏਕੜ ਕਿੱਲੇ ਦੇ ਮਗਰ ਜਿਹੜਾ ਮੁਆਵਜ਼ਾ ਦੇ ਸਕੀਏ। ਲੇਕਿਨ ਅਚਾਨਕ ਜਿਹੜੀ ਹੈ ਉਹਨਾਂ ਦੀ ਤਬੀਅਤ ਖਰਾਬ ਹੋ ਚੁੱਕੀ ਹੈ, ਜਿਹੜਾ ਉਹ ਇਸ ਟਾਈਮ ਹਸਪਤਾਲ ਦੇ ਵਿੱਚ ਪਏ ਨੇ ਤੇ ਸੌਰੀ, ਉਹਨਾਂ ਦੇ ਘਰ ਦੇ ਵਿੱਚ ਪਏ ਨੇ ਤੇ ਉਹਨਾਂ ਨੂੰ ਵੱਖੋ ਵੱਖਰੇ ਹਸਪਤਾਲਾਂ ਦੀਆਂ ਟੀਮਾਂ ਵੇਖਣ ਲਈ, ਡਾਕਟਰਾਂ ਦੀਆਂ ਟੀਮਾਂ ਵੇਖਣ ਲਈ ਪਹੁੰਚ ਰਹੀਆਂ ਨੇ। ਲਗਾਤਾਰ ਇਹ ਜਿਹੜੀ ਹੈ ਨਿਊਜ਼ ਜਿਹੜੀ ਹੈ ਹਰੇਕ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਵੇਖਣ ਨੂੰ ਮਿਲੇਗੀ ਤੇ ਇਹ ਕਾਫੀ ਜਿਹੜਾ ਹੈ ਇਹਦੇ ਨਾਲ ਕਾਫੀ ਜਿਹੜੇ ਲੋਕਾਂ 'ਚ ਚਰਚਾਵਾਂ ਛਿੜ ਗਈਆਂ ਨੇ। ਤੇ ਦੂਸਰੇ ਪਾਸੇ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਅਰਵਿੰਦ kejriwal, ਉਹ ਵੀ ਜਿਹੜੇ ਨੇ ਉਹਨਾਂ ਦੇ ਘਰ ਪਹੁੰਚੇ ਨੇ ਤੇ ਜਿੱਥੇ ਹਰੇਕ ਦਿੱਲੀ ਤੋਂ ਜਿਹੜੇ ਆਏ ਹੋਏ ਲੋਕ ਨੇ, ਸੰਦੀਪ ਪਾਠਕ ਦੀ ਗੱਲ ਕਰੀਏ ਜਾਂ ਫਿਰ ਗੱਲ ਕਰ ਲਈਏ ਰਾਘਵ ਚੱਢਾ ਦੀ, ਮਨੀਸ਼ ਸਿਸੋਦੀਆ ਦੀ, ਉਹ ਜਿਹੜੇ ਨੇ ਪੰਜਾਬ ਦਾ ਦੌਰਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਧੰਨਵਾਦ।